ਕਹਾਣੀ ਨੂਰ ਜਮਾਲ ਤੇ ਜੰਝਾਲ ਦਿਓ। ਇੱਕ ਸੀ ਰਾਜਾ, ਉਹਦੇ ਘਰ ਇੱਕੋ ਇੱਕ ਮੁੰਡਾ ਹੋਇਆ। ਉਹਦਾ ਉਹ ਮੁੰਡਾ ਜਦੋਂ ਕੁਝ ਵੱਡਾ ਹੋਇਆ ਤਾਂ ਉਹਨੇ ਉਹਨੂੰ ਰਾਜ-ਭਾਗ ਦੇ ਦਿੱਤਾ। ਜਦ ਉਸ ਮੁੰਡੇ ਨੂੰ ਪਿਓ ਨੇ ਰਾਜ-ਤਿਲਕ ਦੇ ਦਿੱਤਾ ਤਾਂ ਇੱਕ ਦਿਨ ਉਹ ਮੁੰਡਾ ਆਪਣੇ ਪਿਓ ਨੂੰ ਕਹਿੰਦਾ, "ਮੈਂ ਸ਼ਿਕਾਰ ਖੇਡਣ ਜਾਣਾ।" ਉਸ ਦੇ ਪਿਓ ਨੇ ਸਾਰੇ ਪੰਡਤਾਂ ਨੂੰ ਸੱਦਿਆ ਤੇ ਹੁਕਮ ਦਿੱਤਾ ਕਿ ਆਪਣੀਆਂ ਪੱਤਰੀਆਂ ਵੇਖੋ ਤੇ ਦੱਸੋ ਕਿ ਤੁਹਾਡਾ ਜੋਤਿਸ਼ ਕੀ ਆਂਹਦਾ, ਮੇਰੇ ਮੁੰਡੇ ਨੇ ਪਹਿਲੀ ਵਾਰੀ ਸ਼ਿਕਾਰ ਖੇਡਣ ਜਾਣਾ। ਪੰਡਤਾਂ ਨੇ ਜੋਤਿਸ਼ ਲਗਾ ਕੇ ਦੱਸਿਆ, "ਭਈ ਰਾਜਾ, ਇਹ ਮੁੰਡਾ ਤਿੰਨੀਂ ਬਾਹੀਂ ਸ਼ਿਕਾਰ ਖੇਡਣ ਜਾਵੇ, ਪਰ ਚੌਥੀ ਵਾਹੀ ਵਾਲੇ ਪਾਸੇ ਨਾ ਜਾਵੇ।" ਰਾਜੇ ਨੇ ਆਪਣੇ ਮੁੰਡੇ ਨੂੰ ਸਾਰੀ ਗੱਲ ਦੱਸੀ ਤੇ ਕਿਹਾ, "ਪੁੱਤਰ, ਫੌਜ ਲੈ ਜਾ ਤੇ ਚੌਥੀ ਵਾਹੀ ਸ਼ਿਕਾਰ ਖੇਡਣ ਨਾ ਜਾਵੀਂ।" ਉਹਨੇ ਆਪਣਾ ਇੱਕ ਵਜ਼ੀਰ ਵੀ ਮੁੰਡੇ ਨਾਲ ਭੇਜ ਦਿੱਤਾ ਪਈ ਉਹ ਸਿਆਣਾ ਵਜ਼ੀਰ ਉਸ ਦੇ ਮੁੰਡੇ ਦਾ ਸ਼ਿਕਾਰ ਖੇਡਦਿਆਂ ਧਿਆਨ ਰੱਖੇ। ਉਸ ਨੇ ਫੌਜਾਂ ਲੈ ਲਈਆਂ ਤੇ ਸ਼ਿਕਾਰ ਨੂੰ ਤੁਰ ਪਿਆ। ਜਦ ਉਹਨੇ ਦੋ ਵਾਹੀਆਂ ਫਿਰ ਲਈਆਂ ਤੇ ਉਹਨੂੰ ਕੋਈ ਵੀ ਸ਼ਿਕਾਰ ਨਾ ਲੱਭਿਆ, ਫਿਰ ਉਹ ਤੀਜੀ ਵਾਹੀ ਵੱਲ ਨੂੰ ਸ਼ਿਕਾਰ ਦੀ ਭਾਲ ਵਿੱਚ ਗਿਆ। ਤੀਜੀ ਵਾਹੀ ਵੱਲੋਂ ਸ਼ਿਕਾਰ ਮਿਲਿਆ ਤੇ ਉਹ ਚੌਥੀ ਵਾਹੀ ਵੱਲ ਨੂੰ ਭੱਜ ਉੱਠਿਆ। ਰਾਜੇ ਦੇ ਮੁੰਡੇ ਨੇ ਚੌਥੀ ਵਾਹੀ ਵੱਲ ਨੂੰ ਸ਼ਿਕਾਰ ਦੇ ਪਿੱਛੇ ਘੋੜਾ ਲਗਾ ਦਿੱਤਾ। ਵਜ਼ੀਰ ਨੇ ਉਹਨੂੰ ਬੜਾ ਡੱਕਿਆ, ਪਰ ਉਹ ਨਾ ਰੁਕਿਆ ਤੇ ਸ਼ਿਕਾਰ ਦੇ ਮਗਰੇ-ਮਗਰ ਘੋੜਾ ਲੈ ਗਿਆ। ਵਜ਼ੀਰ ਉਹਨੂੰ ਉੱਥੇ ਉਡੀਕਦਾ ਰਿਹਾ, ਪਰ ਉਹ ਵਾਪਸ ਨਾ ਆਇਆ। ਜਦ ਬੜੀ ਉਡੀਕ ਤੋਂ ਬਾਅਦ ਵੀ ਉਹ ਵਾਪਸ ਨਾ ਆਇਆ ਤਾਂ ਨਿਰਾਸ਼ ਹੋ ਕੇ ਵਜ਼ੀਰ ਵਾਪਸ ਆ ਗਿਆ ਤੇ ਉਹਨੇ ਰਾਜੇ ਨੂੰ ਆਣ ਕੇ ਸਾਰੀ ਗੱਲ ਦੱਸੀ, ਭਈ ਮੈਂ ਤੇ ਉਹਨੂੰ ਬੜਾ ਡੱਕਿਆ ਸੀ, ਪਰ ਉਹ ਮੇਰੇ 'ਤੇ ਜ਼ੋਰਾ-ਜ਼ਬਰੀ ਚਲਾ ਗਿਆ। ਮੈਂ ਬਿਰਧ ਹੋਣ ਕਰਕੇ ਉਹਨੂੰ ਰੋਕ ਨਹੀਂ ਸਕਿਆ, ਫਿਰ ਉਹ ਜੰਗਲ ਵਿੱਚੋਂ ਮੈਨੂੰ ਮੁੜ ਕੇ ਨਹੀਂ ਲੱਭਾ। ਦੂਜੇ ਬੰਨੇ ਉਹ ਮੁੰਡਾ ਸ਼ਿਕਾਰ ਦੇ ਮਗਰੇ-ਮਗਰ ਘੋੜਾ ਲਾਈ ਗਿਆ। ਸ਼ਿਕਾਰ ਦੌੜਦਾ ਗਿਆ ਤੇ ਇੰਨੇ ਚਿਰ ਨੂੰ ਤਿਰਕਾਲਾਂ ਪੈ ਗਈਆਂ। ਸ਼ਿਕਾਰ ਉਹਨੂੰ ਚਕਮਾ ਦੇ ਜਾਂਦਾ, ਉਹਨੂੰ ਪਤਾ-ਸਾਰ ਨਹੀਂ ਲੱਗਦਾ। ਉਹ ਜੰਗਲ ਵਿੱਚ ਗੁੰਮ ਜਾਂਦਾ। ਉਹ ਨਿਰਾਸ਼ ਹੋ ਕੇ ਅੱਗੇ ਜਾਂਦਾ ਤੇ ਵੇਂਹਦਾ ਕੀ ਹੈ, ਦੂਰ ਇੱਕ ਕਿਲ੍ਹਾ ਨਜ਼ਰ ਆਉਂਦਾ। ਉਹ ਆਪਣੇ ਘੋੜੇ ਨੂੰ ਕਿਲ੍ਹੇ ਵੱਲ ਕਰ ਲੈਂਦਾ। ਕਿਲ੍ਹੇ ਦੇ ਨੇੜੇ ਆ ਕੇ ਉਹ ਆਪਣੇ ਘੋੜੇ ਨੂੰ ਕਿਲ੍ਹੇ ਦੇ ਅੰਦਰ ਲੈ ਜਾਂਦਾ, ਪਰ ਉਹ ਅੰਦਰ ਜਾਂਦਾ। ਜਦ ਉਹ ਅੰਦਰ ਜਾਂਦਾ ਤਾਂ ਵੇਂਹਦਾ ਕੀ ਹੈ ਕਿ ਇੱਕ ਖ਼ੂਬਸੂਰਤ ਲੜਕੀ ਅੱਗੇ ਇੱਕ ਪਲੰਘ 'ਤੇ ਬੈਠੀ ਆ। ਉਹ ਉਹਦੇ ਕੋਲ ਜਾ ਕੇ ਪੁੱਛਦਾ ਕਿ ਤੂੰ ਕੌਣ ਏਂ? ਉਹ ਕਹਿੰਦੀ ਕਿ ਮੈਂ ਰਾਜੇ ਦੀ ਲੜਕੀ ਹਾਂ ਤੇ ਮੈਨੂੰ ਛੋਟੀ ਹੁੰਦੀ ਨੂੰ ਦਿਓ ਚੁੱਕ ਕੇ ਇੱਥੇ ਲੈ ਆਇਆ ਸੀ ਤੇ ਹੁਣ ਵੀ ਜੇ ਦਿਓ ਆ ਗਿਆ ਤਾਂ ਤੈਨੂੰ ਉਹਨੇ ਖਾ ਜਾਣਾ। ਉਹ ਮੁੰਡਾ ਕਹਿੰਦਾ ਕਿ ਤੂੰ ਕੋਈ ਉਪਾਅ ਕਰ ਤੇ ਮੈਨੂੰ ਬਚਾ। ਉਹ ਕੁੜੀ ਮੰਤਰ ਨਾਲ ਉਹਨੂੰ ਮੱਖੀ ਬਣਾ ਕੇ ਡੱਬੀ ਵਿੱਚ ਪਾ ਲੈਂਦੀ ਆ ਤੇ ਆਪਣੀ ਗੁੱਤ ਪਿੱਛੇ ਲੁਕੋ ਲੈਂਦੀ ਆ। ਉੱਧਰੋਂ ਤਿਰਕਾਲਾਂ ਪੈ ਗਈਆਂ ਤੇ ਦਿਓ ਵੀ ਆ ਗਿਆ। ਉਹ ਮਾਣਸ ਦਿਓ, ਮਾਣਸ ਦਿਓ ਕਰਦਾ ਆਇਆ ਤੇ ਆ ਕੇ ਬੜੇ ਗੁੱਸੇ 'ਚ ਕਹਿੰਦਾ ਕਿ ਮੈਨੂੰ ਅੱਜ ਮਾਣਸ ਦੀ ਬੋ ਆਉਂਦੀ ਹੈ। ਕੁੜੀ ਕਹਿੰਦੀ ਕਿ ਇਸ ਜੰਗਲ 'ਚ।
ਇੱਥੇ ਮੇਰੇ ਸਿਵਾ ਕੋਈ ਵੀ ਨਹੀਂ।" ਹਾਰ ਕੇ ਦਿਓ ਸੌਂ ਜਾਂਦੈ। ਉਹਨੇ ਰਾਤ ਕੱਟੀ ਤੇ ਅਗਲੇ ਦਿਨ ਉਹ ਫੇਰ ਚਲਾ ਗਿਆ। ਦਿਓ ਦੇ ਜਾਣ ਤੋਂ ਬਾਅਦ ਉਸ ਕੁੜੀ ਨੇ ਉਸ ਮੁੰਡੇ ਨੂੰ ਫੇਰ ਬੰਦਾ ਬਣਾਇਆ ਤੇ ਲੱਗੇ ਗੱਲਾਂ-ਬਾਤਾਂ ਕਰਨ। ਇੰਜ ਉਸ ਮੁੰਡੇ ਨੇ ਦਿਨੇ ਬੰਦਾ ਬਣ ਕੇ ਉਸ ਕੁੜੀ ਕੋਲ ਰਹਿਣਾ ਤੇ ਰਾਤ ਨੂੰ ਉਸ ਕੁੜੀ ਨੇ ਉਹਨੂੰ ਮੱਖੀ ਬਣਾ ਕੇ ਗੁੱਤ ਪਿੱਛੇ ਲੁਕਾ ਲੈਣਾ। ਦਿਨੇ ਉਹਨਾਂ ਗੱਲਾਂ-ਬਾਤਾਂ ਮਾਰਦੇ ਰਹਿਣਾ। ਇਸ ਤਰ੍ਹਾਂ ਵਾਹਵਾ ਸਮਾਂ ਲੰਘ ਸਮਾਂ ਬੀਤ ਗਿਆ ਕਿ ਇੱਕ ਰਾਤ ਉਸ ਮੁੰਡੇ ਦੇ ਪਿਓ ਨੂੰ ਸੁਪਨਾ ਆਉਂਦਾ ਕਿ ਜੰਗਲ ਵਿੱਚ ਇੱਕ ਜੰਜਾਲ ਦਿਓ ਦਾ ਕਿਲ੍ਹਾ ਹੈ। ਉੱਥੇ ਇੱਕ ਕੁੜੀ ਏ। ਉਸ ਕੁੜੀ ਕੋਲ ਕਿਲ੍ਹੇ ਵਿੱਚ ਮੇਰਾ ਮੁੰਡਾ ਰਹਿੰਦਾ। ਉਹ ਸੁਪਨੇ ਵਿੱਚ ਮੁੰਡੇ ਨਾਲ ਗੱਲਾਂ ਕਰਦਾ। ਜਦ ਉਹ ਗੱਲਾਂ ਕਰਦੇ ਤਾਂ ਰਾਣੀ ਉਹਨੂੰ ਜਗਾ ਕੇ ਕਹਿੰਦੀ ਆ ਕਿ ਰਾਜਿਆ, ਬੁੜਬੁੜਾਉਂਦੇ। ਉਹਨੇ ਆਖਿਆ, "ਕਮਲੀਏ, ਮਾੜੀ ਕੀਤੀ ਓ। ਮੇਰਾ ਪੁੱਤ ਮੈਨੂੰ ਮਿਲਿਆ ਸੀ ਸੁਪਨੇ ਵਿੱਚ ਤੇ ਮੇਰੇ ਨਾਲ ਗੱਲਾਂ ਕਰਦਾ ਸੀ। ਤੂੰ ਮੈਨੂੰ ਜਗਾਉਣਾ ਨਹੀਂ ਸੀ।" ਰਾਣੀ ਆਖਿਆ, "ਰਾਜਿਆ, ਸੁਪਨੇ ਵੀ ਕਦੀ ਸੱਚ ਹੁੰਦੇ ਆ?" ਰਾਜਾ ਦਿਨੇ ਉੱਠਿਆ, ਕਚਹਿਰੀ ਲਾਈ ਤੇ ਉਸੇ ਵਜ਼ੀਰ ਨੂੰ ਸੱਦਿਆ ਤੇ ਕਿਹਾ, "ਤੂੰ ਮੇਰਾ ਪੁੱਤ ਜਾਣ ਕੇ ਜੰਗਲਾਂ ਵਿੱਚ ਛੱਡ ਆਇਆ। ਫਲਾਣੇ ਥਾਂ ਜੰਗਲ ਵਿੱਚ ਕਿਲ੍ਹਾ ਈ, ਉੱਥੇ ਮੇਰਾ ਪੁੱਤ ਈ। ਜਾ ਤੇ ਜਾ ਕੇ ਮੇਰਾ ਪੁੱਤ ਲਿਆ ਦੇ, ਨਹੀਂ ਤੇ ਮੈਂ ਤੇਰਾ ਬਾਲ-ਬੱਚਾ ਮਾਰ ਦੇਣਾ ਈ।" ਉਹ ਵਜ਼ੀਰ ਕਹਿੰਦਾ, "ਰਾਜਾ, ਮੇਰਾ ਕੋਈ ਕਸੂਰ ਨਹੀਂ, ਮੈਂ ਜਾਣ ਕੇ ਨਹੀਂ ਛੱਡ ਕੇ ਆਇਆ, ਉਹ ਆਪ ਸ਼ਿਕਾਰ ਦੇ ਮਗਰ ਦੌੜ ਗਿਆ ਸੀ।" ਉਹ ਰਾਜਾ ਉਹਨਾਂ ਨੂੰ ਕਹਿੰਦਾ, "ਮੈਨੂੰ ਨਹੀਂ ਪਤਾ, ਤੂੰ ਮੇਰਾ ਪੁੱਤ ਲਿਆ ਦੇ। ਜੋ ਕੁਝ ਨਾਲ ਲੈਣਾ ਈ ਲੈ ਲੈ ਤੇ ਜੰਗਲ ਵਿੱਚ ਜੰਜਾਲ ਦਿਓ ਦਾ ਕਿਲ੍ਹਾ ਈ, ਉੱਥੇ ਕਿਲ੍ਹੇ ਵਿੱਚ ਰਹਿੰਦਾ ਈ।" ਵਜ਼ੀਰ ਰਾਜੇ ਦੇ ਗੁੱਸੇ ਤੋਂ ਬੜਾ ਡਰਿਆ ਤੇ ਉਹਨੇ ਰਾਜੇ ਕੋਲ ਪੰਜਾਂ ਸਾਲਾਂ ਦੀ ਮੋਹਲਤ ਲੈ ਲਈ। ਲੈ ਕੇ ਮੋਹਲਤ ਤੇ ਆਪਣੇ ਘਰ ਆ ਗਿਆ। ਆਣ ਕੇ ਆਪਣੇ ਘਰ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਰਾਜੇ ਨੇ ਤਾਂ ਮੈਨੂੰ ਬੜੀ ਬਿਪਤਾ ਵਿੱਚ ਪਾ ਦਿੱਤਾ। ਹੁਣ ਉਹ ਮੈਨੂੰ ਆਂਹਦਾ ਏ ਕਿ ਮੇਰਾ ਪੁੱਤ ਲੱਭ ਕੇ ਲਿਆ ਦੇ। ਮੈਂ ਉਹਦੇ ਕੋਲ ਪੰਜਾਂ ਸਾਲਾਂ ਦੀ ਮੋਹਲਤ ਲੈ ਕੇ ਆਇਆ ਹਾਂ ਆ ਗਿਆ। ਉਹਨੇ ਚਿਰ ਨੂੰ ਓਨੇ ਚਿਰ ਨੂੰ ਮੈਂ ਖਪ ਜਾਣਾ, ਆਪੇ ਵੇਖੀ ਜਾਊ। ਵਜ਼ੀਰ ਦੀ ਕੁੜੀ ਆਪਣੇ ਪਿਓ ਦੀ ਇਹ ਗੱਲ ਸੁਣਦੀ ਸੀ। ਉਹ ਕਹਿੰਦੀ, "ਪਿਤਾ ਜੀ, ਇਹ ਕਿਹੜੀ ਗੱਲ ਐ, ਮੈਂ ਲੱਭ ਕੇ ਲਿਆਉਂਦੀ ਆਂ।" ਉਹਦਾ ਪਿਓ ਕਹਿੰਦਾ ਕਿ ਪੁੱਤ, ਉੱਥੇ ਬੰਦੇ ਨਹੀਂ ਉਸ ਦਿਓ ਦਾ ਮੁਕਾਬਲਾ ਕਰ ਸਕਦੇ। ਤੂੰ ਤੇ ਕੁੜੀ ਐਂ, ਤੂੰ ਉਹਨੂੰ ਕਿਵੇਂ ਲੱਭ ਕੇ ਲਿਆ ਸਕਦੀ ਐਂ? ਉਸ ਕੁੜੀ ਨੇ ਆਖਿਆ, ਪਿਤਾ ਜੀ, ਮੈਂ ਜ਼ਰੂਰ ਪਿਤਾ ਜੀ, ਮੈਂ ਜ਼ਰੂਰ ਹੀ ਉਸ ਮੁੰਡੇ ਨੂੰ ਲੱਭ ਕੇ ਲਿਆਵਾਂਗੀ। ਅਗਲੇ ਦਿਨ ਜਦ ਦਿਨ ਚੜ੍ਹਿਆ, ਜੋ ਪੈਸਾ-ਧੇਲਾ ਜੋ ਉਹਨੇ ਲੈਣਾ ਸੀ ਲੈ ਕੇ, ਆਪਣੇ ਭਰਾਵਾਂ ਨੂੰ ਮਿਲ ਕੇ, ਸਹੇਲੀਆਂ ਨੂੰ ਮਿਲ ਕੇ ਉਹ ਉੱਥੋਂ ਤੁਰ ਪੈਂਦੀ ਆ। ਉਹ ਤੁਰ ਜਾਂ ਤੁਰੀ ਜਾਂਦੀ ਆ, ਤੁਰੀ ਜਾਂਦੀ ਆ। ਅੱਗੇ ਜੰਗਲ ਆ ਜਾਂਦਾ ਤੇ ਉਹਨੂੰ ਰਾਤ ਪੈ ਜਾਂਦੀ ਆ। ਜੰਗਲ ਵਿੱਚ ਉਹ ਇੱਕ ਵੱਡਾ ਸਾਰਾ ਰੁੱਖ ਵੇਖ ਕੇ ਬਹਿ ਜਾਂਦੀ ਆ ਢੋਅ ਲਾ ਕੇ ਤੇ ਮਨ ਵਿੱਚ ਵਿਚਾਰਾਂ ਕਰਦੀ ਆ ਕਿ ਭਈ ਹੁਣ ਕੀ ਕਰਾਂ। ਬੈਠੀ-ਬੈਠੀ ਉਹ ਆਪਣੀ ਬੀਨ ਕੱਢ ਕੇ ਵਜਾਉਣ ਲੱਗ ਜਾਂਦੀ ਆ। ਪਰ ਉਹ ਬੀਨ ਵਜਾਉਂਦੀ ਆ ਤਾਂ ਉੱਥੇ ਬੀਨ ਸੁਣ ਕੇ ਜੰਗਲ ਦਾ ਰਾਜਾ ਅਸਤਨਾਗ ਆ ਜਾਂਦਾ।
ਉਹ ਮਸਤ ਹੋਇਆ ਬੀਨ ਸੁਣਦਾ ਰਹਿੰਦਾ ਤੇ ਉਹ ਬੀਨ ਵਜਾਈ ਜਾਂਦੀ ਆ। ਜਦ ਉਹ ਬੀਨ ਵਜਾਉਣੋਂ ਹਟ ਜਾਂਦੀ ਆ ਤਾਂ ਅਸਤ ਨਾਗ ਬੰਦੇ ਦੀ ਦੇਹ ਧਾਰ ਕੇ ਉਹਦੇ ਸਾਹਮਣੇ ਆਣ ਖਲੋਂਦੇ। ਉਹ ਡਰ ਜਾਂਦੀ ਹੈ ਕਿ ਉਹ ਕਹਿੰਦਾ, "ਪੁੱਤਰੀ, ਤੂੰ ਡਰ ਨਾ, ਮੈਂ ਜੰਗਲ ਦਾ ਬਾਦਸ਼ਾਹ ਹਾਂ ਅਸਤ ਨਾਗ, ਤੇ ਤੂੰ ਮੈਨੂੰ ਬੀਨ ਸੁਣਾ ਕੇ ਬੜਾ ਨਿਹਾਲ ਕੀਤਾ, ਮੈਂ ਬੜਾ ਤੇਰੇ 'ਤੇ ਖੁਸ਼ ਹਾਂ।" ਫੇਰ ਉਸ ਆਖਿਆ, "ਭਈ ਤੈਨੂੰ ਕੀ ਭੀੜ ਬਣੀ ਆ, ਤੂੰ ਇਸ ਜੰਗਲ 'ਚ ਆਈ ਏਂ? ਇੱਥੇ ਐਨਾ ਮੇਰਾ ਜ਼ੋਰ ਏ ਕਿ ਬੰਦੇ ਬੰਦਾ ਇੱਥੇ ਕੋਈ ਆ ਹੀ ਨਹੀਂ ਸਕਦਾ।" ਉਸ ਕੁੜੀ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਐਤਰਾਂ ਮੈਨੂੰ ਬੜੀ ਭੀੜ ਬਣੀ ਆ, ਮੈਂ ਰਾਜੇ ਦਾ ਲੜਕਾ ਲੱਭਣ ਚੱਲੀ ਆਂ। ਉਹਨੇ ਖੁਸ਼ ਹੋ ਕੇ ਆਪਣਾ ਮਣਕਾ ਉਹਨੂੰ ਦੇ ਦਿੱਤਾ ਤੇ ਆਖਿਆ, "ਆਹ ਤੇਰੇ ਕਿਧਰੇ ਕੰਮ ਆਊਗਾ, ਇਹਨੂੰ ਮੂੰਹ ਦੇ ਵਿੱਚ ਪਾ ਛੱਡੀਂ ਤੇ ਇਹਦੇ ਵਿੱਚੋਂ ਦੁੱਧ ਦੀਆਂ ਘੁੱਟਾਂ ਆਉਣਗੀਆਂ ਤੇ ਵਿਖਾਈਂ ਨਾ ਕਿਸੇ ਨੂੰ।" ਅਸਤ ਨਾਗ ਨੇ ਮਣਕਾ ਉਹਨੂੰ ਦੇ ਕੇ ਆਖਿਆ, "ਤੂੰ ਚੱਲ ਮੇਰੇ ਦਰਬਾਰ 'ਚ, ਮੇਰੇ ਨਾਗਾਂ ਨੂੰ ਬੀਨ ਸੁਣਾਈਂ ਤੇ ਉਹ ਸੁਣ ਕੇ ਬੜੇ ਖੁਸ਼ ਹੋਣਗੇ, ਨਾਲੇ ਤੂੰ ਰਾਤ ਕੱਟ ਲਈਂ।" ਕੁੜੀ ਨੇ ਆਖਿਆ, "ਚੰਗਾ।" ਉਹ ਨਾਗ ਉਸੇ ਵੇਲੇ ਘੋੜਾ ਬਣ ਗਿਆ ਤੇ ਉਹਨੇ ਕੁੜੀ ਨੂੰ ਆਖਿਆ, "ਚੜ੍ਹ ਮੇਰੀ ਪਿੱਠ 'ਤੇ।" ਉਹ ਚੜ੍ਹ ਗਈ ਤੇ ਉਹ ਜਿਉਂ ਉੱਡਿਆ ਤੇ ਜਿੱਥੇ ਉਹਦਾ ਰਾਜ ਹੁੰਦਾ, ਉੱਥੇ ਪਹੁੰਚ ਜਾਂਦਾ ਤੇ ਕੁੜੀ ਨੂੰ ਉੱਥੇ ਉਤਾਰ ਕੇ ਆਪ ਛਿਪਨ ਹੋ ਜਾਂਦਾ। ਉਹ ਵੇਂਹਦੀ ਆ ਕਿ ਉੱਥੇ ਨਾਗ ਹੀ ਨਾਗ, ਸੱਪ ਹੀ ਸੱਪ ਪਏ। ਉਹ ਸੱਪ ਵੀ ਜਦੋਂ ਵੇਂਹਦੇ ਆ ਕਿ ਭਈ ਮਾਣਸ ਦੇਹ ਆਈ ਆ, ਤਾਂ ਕੋਈ ਕੋਈ ਕਹਿੰਦਾ ਮੈਂ ਖਾਣਾ, ਕੋਈ ਕਹਿੰਦਾ ਮੈਂ ਖਾਣਾ, ਕੋਈ ਕਹਿੰਦਾ ਵੰਡ ਕੇ ਖਾਵਾਂਗੇ। ਉਸ ਕੁੜੀ ਨੇ ਉੱਧਰ ਆਪਣੀ ਬੀਨ ਕੱਢੀ ਤੇ ਉਹ ਬੀਨ ਵਜਾਉਣੀ ਬੀਨ ਵਜਾਉਣ ਲੱਗ ਪਈ। ਉਹ ਬੀਨ ਵਜਾਈ ਜਾਂਦੀ ਆ ਤੇ ਨਾਗ ਮਸਤ ਹੋਈ ਜਾਂਦੇ ਆ ਤੇ ਅਖੀਰ ਉਹ ਸਾਰੇ ਨੱਚਣ ਡਹਿ ਜਾਂਦੇ ਆ। ਉਹ ਡਰਦੀ ਡਰਦੀ ਮਾਰੀ ਬੀਨ ਵਜਾਉਣੋਂ ਹਟਦੀ ਨਹੀਂ ਤੇ ਉਹ ਬਹੁਤ ਥੱਕ ਜਾਂਦੇ ਆ। ਜਦ ਉਹ ਬਹੁਤ ਹੀ ਥੱਕ ਜਾਂਦੇ ਆ ਤੇ ਕਹਿੰਦੇ ਆ, "ਪੁੱਤਰ, ਬੱਸ ਕਰ, ਅਸੀਂ ਬਹੁਤ ਹੀ ਖੁਸ਼ ਹੋਏ ਹਾਂ ਤੇ ਅਸੀਂ ਹੁਣ ਥੱਕ ਗਏ ਹਾਂ ਤੇ ਅਸੀਂ ਹੁਣ ਤੈਨੂੰ ਕੱਖ ਨਹੀਂ ਕਹਿੰਦੇ।" ਉਹ ਬੀਨ ਵਜਾਉਣੋਂ ਹਟ ਜਾਂਦੀ ਆ ਤੇ ਉਹ ਕਹਿੰਦੇ ਆ, "ਪੁੱਤਰ, ਹੁਣ ਤੂੰ ਸਾਡੇ ਕੋਲ ਹੀ ਰਿਹਾ ਕਰ, ਤੂੰ ਸਾਨੂੰ ਬੀਨ ਸੁਣਾਇਆ ਕਰ, ਅਸੀਂ ਤੈਨੂੰ ਖਾਣ ਪੀਣ ਲਈ ਚੰਗੀਆਂ ਚੰਗੀਆਂ ਚੀਜ਼ਾਂ ਲਿਆ ਕੇ ਦਿੰਦੇ ਹਾਂ।" ਉਹ ਗਏ ਤੇ ਕਈ ਚੀਜ਼ਾਂ ਲੈ ਕੇ ਆ ਗਏ, ਉਹਦੇ ਅੱਗੇ ਢੇਰੀਆਂ ਲਾ ਦਿੱਤੀਆਂ। ਉਹਨੇ ਜਿੰਨਾ ਖਾਣਾ ਸੀ ਖਾ ਕੇ ਆਰਾਮ ਕਰਨ ਡਹਿ ਪਈ। ਉੱਥੇ ਉਹ ਕੁਝ ਦਿਨ ਰਹਿੰਦੀ ਆ ਕਿ ਜੇ ਮੈਂ ਇੱਥੇ ਰਹਿ ਪਈ ਤਾਂ ਕੰਮ ਕੌਣ ਕਰੂ, ਮੈਨੂੰ ਛੁੱਟੀ ਦੇ ਦਿਓ। ਇੰਨੇ ਨੂੰ ਇੱਕ ਨਾਗਣੀ ਉਹਦੇ ਕੋਲ ਮਣਕਾ ਵੇਖ ਲੈਂਦੀ ਆ ਤੇ ਉਹ ਸੋਚਦੀ ਆ ਕਿ ਮੈਂ ਇਹਦੇ ਤੋਂ ਇਹ ਮਣਕਾ ਖੋਹ ਲੈਣਾ। ਜਦ ਉਹ ਤੁਰ ਪੈਂਦੀ ਆ ਤਾਂ ਉਹ ਨਾਗਣੀ ਉਹਦੇ ਰਾਹ 'ਚ ਆਣ ਖਲੋਂਦੀ ਆ ਤੇ ਉਹਨੂੰ ਘੇਰ ਲੈਂਦੀ ਆ ਤੇ ਉਸਨੂੰ ਕਹਿੰਦੀ ਆ ਕਿ ਭੈਣ, ਇਹ ਮਣਕਾ ਮਾਨਸ ਦੇਹ ਨਹੀਂ ਰੱਖ ਸਕਦੀ, ਇਹ ਨਾਗਾਂ ਦਾ ਹੁੰਦਾ, ਇਹ ਤੂੰ ਮੈਨੂੰ ਦੇ।
ਉਹ ਕਹਿੰਦੀ ਆ ਕਿ ਕਿਵੇਂ ਦੇ ਦੇਵਾਂ, ਇਹ ਤਾਂ ਮੈਨੂੰ ਦਿੱਤਾ ਏ ਅਸਤ ਨਾਗ ਨੇ ਅਤੇ ਤੈਨੂੰ ਕਿਵੇਂ ਦੇ ਦਿਆਂ? ਉਹ ਨਾਗਣੀ ਉਹਨੂੰ ਕਹਿੰਦੀ ਆ ਕਿ ਜੇ ਤੂੰ ਨਾ ਦਿੱਤਾ ਤਾਂ ਮੈਂ ਤੇਰੇ ਤੇਰੇ ਕੋਲੋਂ ਜ਼ੋਰਾ ਜ਼ਬਰੀ ਵੀ ਲੈ ਲੈਣਾ। ਜੇ ਮੈਂ ਇੱਕ ਫੂਕ ਮਾਰਾਂ ਤਾਂ ਸਾਰਾ ਜੰਗਲ ਸਾੜ ਦਿੰਦੀ ਹਾਂ, ਤੂੰ ਮੇਰੇ ਅੱਗੇ ਕੀ ਐਂ? ਉਹ ਕੁੜੀ ਕਹਿੰਦੀ, ਭਾਵੇਂ ਸਾੜ ਦੇ, ਤਾਂ ਤਾਂ ਵੀ ਮੈਂ ਇਹ ਮਣਕਾ ਨਹੀਂ ਦੇਣਾ। ਉਹ ਕੁੜੀ ਉਹ ਕਹਿੰਦੀ ਆ ਕਿ ਫਿਰ ਤਿਆਰ ਹੋ ਹੋ ਜਾ ਸੜਨ ਲਈ। ਉਹ ਕਹਿੰਦੀ ਆ ਕਿ ਫਿਰ ਤਿਆਰ ਹੋ ਜਾ ਸੜਨ ਲਈ। ਉਹ ਕੁੜੀ ਰੱਬ ਅੱਗੇ ਅਰਦਾਸ ਕਰਦੀ ਆ ਕਿ ਹੇ ਰੱਬਾ, ਇਹ ਮੇਰੇ ਕੋਲੋਂ ਕਿਸੇ ਦੀ ਅਮਾਨਤ ਆ, ਇਹ ਮੈਥੋਂ ਖੋਹੰਦੀ ਆ ਅਤੇ ਮੈਂ ਅਤੇ ਤੂੰ ਤੂੰ ਹੀ ਮੈਨੂੰ ਬਚਾ। ਕੁੜੀ ਦੀ ਅਰਦਾਸ ਸੁਣ ਕੇ ਉਸੇ ਵੇਲੇ ਉੱਥੇ ਇੱਕ ਬਲੀ ਆ ਜਾਂਦਾ। ਬਲੀ ਨੇ ਆ ਕੇ ਆਪਣਾ ਨਕਸ਼ ਕੱਢਿਆ ਅਤੇ ਸੱਪਣੀ ਦੀ ਸਾਹਮ ਸੱਪਣੀ ਦੇ ਸਾਹਮਣੇ ਕੀਤਾ ਅਤੇ ਸੱਪਣੀ ਹੱਥ ਜੋੜਨ ਲੱਗ ਪਈ। ਉਹ ਉਹਨਾਂ ਨੂੰ ਪੁੱਛਦੇ ਕਿ ਤੁਹਾਡੀ ਲੜਾਈ ਕਿਹੜੀ ਗੱਲ ਦੀ ਏ? ਕੁੜੀ ਉਹਨੂੰ ਦੱਸਦੀ ਆ ਕਿ ਮੈਨੂੰ ਇਸ ਤਰ੍ਹਾਂ ਬਿਪਤਾ ਬਣੀ ਆ, ਮੈਂ ਰਾਜੇ ਦੇ ਲੜਕੇ ਨੂੰ ਲੱਭਣ ਆਈ ਹਾਂ, ਜਿਹੜਾ ਸ਼ਿਕਾਰ ਖੇਡਣ ਗਿਆ ਗੁਆਚ ਗਿਆ ਸੀ। ਜੰਗਲ ਵਿੱਚ ਮੈਂ ਅਸਤ ਨਾਗ ਨੂੰ ਬੀਨ ਸੁਣਾਈ ਅਤੇ ਉਹਨੇ ਮੈਨੂੰ ਇਹ ਮਣਕਾ ਦਿੱਤਾ। ਉਹਨੇ ਮੈਨੂੰ ਆਪਣੇ ਨਾਗਾਂ ਨੂੰ ਬੀਨ ਸੁਣਾਉਣ ਲਈ ਕਿਹਾ, ਮੈਂ ਉਹਨਾਂ ਨੂੰ ਵੀ ਬੀਨ ਸੁਣਾ ਕੇ ਖੁਸ਼ ਕੀਤਾ ਅਤੇ ਹੁਣ ਮੈਂ ਅੱਗੇ ਚੱਲੀ ਹਾਂ ਅਤੇ ਇਹ ਮੇਰੇ ਕੋਲੋਂ ਮਣਕਾ ਖੋਹੰਦੀ ਆ। ਬਲੀ ਨਾਗਣੀ ਨੂੰ ਪੁੱਛਦਾ, ਕਿਉਂ ਪਈ, ਇੱਦਾਂ ਦੀ ਇੱਦਾਂ ਹੀ ਗੱਲ ਹੈ? ਉਹ ਕਹਿੰਦੀ, ਇੱਦਾਂ ਹੀ ਹੈ। ਉਹ ਬਲੀ ਕੁੜੀ ਨੂੰ ਨਕਸ਼ ਦੇ ਦਿੰਦਾ ਅਤੇ ਕਹਿੰਦਾ, ਉਹ ਨਕਸ਼ ਇਹਦੇ ਸਾਹਮਣੇ ਕਰਕੇ ਆਪਣੇ ਹੱਥੀਂ ਇਹਨੂੰ ਸਾੜ ਦੇ। ਕੁੜੀ ਨਕਸ਼ ਲੈ ਲੈਂਦੀ ਹੈ ਅਤੇ ਨਾਗਣੀ ਨੂੰ ਸਾੜ ਦਿੰਦੀ ਹੈ। ਜਦੋਂ ਕੁੜੀ ਨਾਗਣੀ ਨੂੰ ਸਾੜ ਦਿੰਦੀ ਹੈ ਤਾਂ ਬਲੀ ਉਹਨੂੰ ਕਹਿੰਦਾ ਕਿ ਇਹ ਨਕਸ਼ ਤੂੰ ਕਿਸੇ ਨੂੰ ਦੇਈਂ ਨਾ, ਜੋ ਵੀ ਤੈਨੂੰ ਮਿਲੂ ਇਹ ਨਕਸ਼ ਆਪ ਸਾਹਮਣੇ ਕਰ ਦੇਈਂ, ਉਹ ਤੇਰੇ ਪੈਰਾਂ 'ਤੇ ਡਿੱਗਦੇ ਫਿਰਨਗੇ। ਬਲੀ ਇੰਨੀ ਗੱਲ ਕਹਿ ਕੇ ਆਪ ਆਪ ਛਿਪਨ ਹੋ ਜਾਂਦਾ ਅਤੇ ਕੁੜੀ ਅਗਾਂਹ ਤੁਰ ਪੈਂਦੀ ਆ। ਰੱਬ ਰਾਖਾ।